ਆ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਓ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਆ ਬੈਠ ਬੁੜੇ ਦੇ ਤਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਓ ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸੈਰ ਕਰਾਵਾਂ ਨੀ।
ਓ ਬਾਬਾ ਮੈਂ ਤੇਰੇ ਤਾਂਗੇ ਤੋਂ ਪੈਦਲ ਹੀ ਚੰਗੀ ਆ।
ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਏ।
ਓ ਬਾਬਾ ਮੈਂ ਤੇਰੇ ਤਾਂਗੇ ਤੋਂ ਪੈਦਲ ਹੀ ਚੰਗੀ ਆ।
ਬਾਬਾ ਮੈਂ ਤੇਰੇ ਟਾਂਗੇ ਤੋਂ ਪੈਦਲ ਹੀ ਚੰਗੀ ਆ। ਮੈਂ ਪੈਦਲ ਹੀ ਚੰਗੀ ਆ। ਮੈਂ ਪੈਦਲ ਹੀ ਚੰਗੀ ਆ।
ਮੈਂ ਪੈਦਲ ਹੀ ਚੰਗੀ ਆ।
ਮੈਂ ਪੈਦਲ ਹੀ ਚੰਗੀ ਆ।
ਯਾ ਜੈ ਹੋ ਬਾਬਾ ਨਿਰਾਲਾ ਦਾਸ ਦੀ ਜੈ ਹੋ,
ਜੈ ਹੋ ਭੋਪਾ ਸਵਾਮੀ ਜੀ ਦੀ ਜੈ ਹੋ।
ਜੈ ਹੋ। ਲੋ ਜੀ ਭਗਤੋ, ਹੁਣ ਕੋਈ ਨਵਾਂ ਭਜਨ ਸੁਣਾਓ,
ਨਵਾਂ ਭਜਨ ਜੀ
ਨਵਾਂ ਭਜਨ ਲਾਓ।
ਮਚਕਿੱਲੇ ਦਾ ਸੁਣਾ ਦਿੰਨੇ ਜੀ।
ਹਾਂ ਹਾਂ ਲਾਓ ਕੋਈ, ਇਹ ਲਾਓ।
ਇਹ ਮਚਕੀਲਾ ਕਿਹੜਾ ਹੈ?
ਓ ਤੇਰੇ ਭਾਈਆਂ ਨਾਲ ਪੈ ਗਈ ਦੁਸ਼ਮਣੀ, ਤੇਰੇ ਨਾਲ ਪੈ ਗਈ ਯਾਰੀ।
ਆਹ
ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਜੇ ਤੱਕ ਨਹੀਂ ਨਿਭਦੀ ਹੁਣ ਛੱਡ ਬੈਰ ਨਾ ਬਾਬਾ ਨਾ ਨਾ ਛੱਡ ਬੈਰ ਨੇ ਯਾਰੀ।
ਛੱਡ ਦੇ,
ਜੇ ਤੱਕ ਨਹੀਂ ਨਿਭਦੀ ਹੁਣ ਛੱਡ ਬੈਰ।
ਛੱਡ ਦੇ ਵੈਰ ਨੇ ਯਾਰੀ,
ਓ ਪੰਜ ਭਾਈ ਇੱਕ ਬਾਪੂ ਤੇਰਾ, ਰਿਸ਼ਤੇਦਾਰੀ ਭਾਰੀ। ਜੇ ਤੱਕ ਨਹੀਂ ਨਿਭਦੀ ਹੁਣ ਛੱਡ ਬੈਰ ਨਾ ਬਾਬਾ ਨਾ ਛੱਡ ਬੈਰ ਨੇ ਯਾਰੀ।
ਛੱਡ ਦੇ ਵੈਰ ਨੇ, ਛੱਡ ਦੇ ਵੈਰ ਨੇ ਯਾਰੀ,
ਜੇ ਤੱਕ ਨਹੀਂ ਨਿਭਦੀ ਹੁਣ ਛੱਡ ਬੈਰ ਨੇ ਯਾਰੀ।
ਛੱਡ ਦੇ ਵੈਰ ਨੇ ਯਾਰੀ। ਲੈ ਵੀ ਬੱਚਾ, ਹੁਣ ਤੂੰ ਸੁਣਾ।
ਹਾਂਜੀ, ਆ ਭੁੱਲ ਗਈ।
ਕਰਨ ਔਜਲਾ ਚੱਲਣ ਤੇ, ਕਰਨ ਔਜਲਾ।
ਮੁੰਨੀ ਕੋਈ ਨਾਮ ਸੁਣਾ।
ਹਾਂ ਹਾਂ ਉਹ ਚੱਲਣ ਦੇ।
ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ,
ਹੋਈ ਡਾਰਲਿੰਗ ਤੇਰੇ ਲਈ, ਮੁੰਨੀ ਬਦਨਾਮ ਡਾਰਲਿੰਗ ਤੇਰੇ ਲਈ, ਮੁੰਨੀ ਬਦਨਾਮ ਹੋਈ ਡਾਰਲਿੰਗ ਤੇਰੇ ਲਈ।
ਮੁੰਨੀ ਬਦਨਾਮ ਹੋਈ, ਉਹ ਮੁੰਨੀ ਬਦਨਾਮ ਹੋਈ,
ਸ਼ੀਲਾ ਸ਼ੀਲਾ ਸ਼ੀਲਾ
ਸ਼ੀਲਾ ਕੀ ਜਵਾਨੀ, ਸ਼ੀਲਾ ਸ਼ੀਲਾ ਸ਼ੀਲਾ, ਸ਼ੀਲਾ ਕੀ ਜਵਾਨੀ, ਬਾਬੇ ਕੀ ਜਵਾਨੀ, ਸ਼ੀਲੇ ਕੀ
ਸ਼ੀਲਾ ਕੀ ਜਵਾਨੀ,
ਬਾਬੇ ਕੀ
ਜਵਾਨੀ, ਸ਼ੀਲਾ ਕੀ ਜਵਾਨੀ।
ਬਾਬੇ ਦੀ ਜ ਓ ਵਾਹ ਜੀ ਵਾਹ, ਲੱਗਦਾ ਸੰਗਤਾਂ ਤੁਰੀ ਹੁੰਦੀਆਂ, ਸੰਗਤਾਂ
ਹਾਂਜੀ ਬਾਬਾ ਜੀ, ਸੰਗਤਾਂ ਆ ਗਈਆਂ ਜੀ।
ਸੰਗਤਾਂ ਆਉਂਦੀਆਂ। ਲਓ ਜੀ ਸੰਗਤਾਂ ਆ ਰਹੀਆਂ ਤੇ ਤਿਆਰ ਹੋਏ ਬੱਚਾ।
ਹਾਂਜੀ ਹਾਂਜੀ।
ਐਨੀ ਵੇ ਸੱਜਣਾ ਜੁਦਾਈ ਨੀ ਚੰਗੀ, ਪਰਖ ਨਾ ਸਾਡੇ ਸਬਰਾਂ ਨੂੰ।
ਵੇ ਸੱਜਣਾ ਨਿਕਲਦੀ ਸਬਨਾ ਨੂੰ।
ਬੈਠੋ ਬੱਚਾ, ਜਾਓ ਜਾਓ, ਅੱਗੇ ਹੋਇਆ ਬੱਚਾ, ਅੱਗੇ ਹੋਇਆ, ਪਿੱਛੇ ਮਿੱਟੀ ਆ, ਅੱਗੇ ਆ।
ਉਹ ਧੂਫ ਨਾਲ ਵਾਲੀ ਬੀਬੀ ਪਿੱਛੇ ਨਹੀਂ।
ਬਾਬਾ ਜੀ, ਮੈਂ ਪੁੱਛਣਾ ਸੀ ਜੀ, ਮੇਰੀ ਨਾ ਮਤਲਬ ਮੈਂ ਇੰਗਲੈਂਡ ਪੁਲਿਸ ਚ ਆਂਗੀ।
ਹਾਂ ਬੱਚਾ ਜੀ। ਅੱਛਾ।
ਮਤਲਬ ਮੇਰੀ ਪ੍ਰਮੋਸ਼ਨ ਨਹੀਂ ਹੋ ਰਹੀ, ਮੈਂ ਹਾਲੇ ਠੇਕੇ ਤੇ ਹੀ ਆ।
ਠੇਕੇ ਦੇ ਆ?
ਹਾਂਜੀ।
ਕਿ ਦਾਰੂ ਵਾਲੇ ਦੇ?
ਨਹੀਂ ਜੀ, ਮੇਰੀ ਪ੍ਰਮੋਸ਼ਨ ਨਹੀਂ ਹੋ ਰਹੀ ਜੀ, ਹਾਲੇ ਠੇਕੇ ਤੇ ਹੀ ਕੰਮ ਚੱਲ ਰਿਹਾ ਮੇਰਾ।
ਠੇਕੇ ਕਿਹੜੇ ਠੇਕੇ ਦੇ?
ਵੀ ਕੱਚਿਆਂ ਚ ਆ ਹਲੇ ਮੈਂ।
ਕੱਚਾ ਜਾ। ਠੀਕ ਹੈ, ਸੁਪਰਵਾਈਜ਼ਰ ਲੱਗੀ ਆ?
ਹਾਂਜੀ ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਠੀਕ ਹੈ। ਅੱਛਾ, ਹੁਣ ਤੂੰ ਪੱਕੀ ਹੋਣਾ ਚਾਹੁੰਦੀ ਆ?
ਹਾਂਜੀ ਬਾਬਾ ਜੀ।
ਲੈ ਫਿਰ।
ਮੇਰਾ ਹੱਥ ਦੇਖੋ ਬਾਬਾ ਜੀ।
ਹੱਥ ਤਾਂ ਤੇਰਾ
ਬਾਬਾ ਜੀ, ਘੜੀ ਬੰਨੀ ਹੀਰੇ ਵਾਲੀ।
ਆ, ਤੇਰਾ ਨਛੱਤਰ ਬੜਾ ਮਾੜਾ ਗਾ।
ਅੱਛਾ ਬਾਬਾ ਜੀ।
ਬਹੁਤ ਮਾੜਾ ਗਾ।
ਨਛੱਤਰ ਆਪਣੇ ਪਿੰਡ ਵਾਲਾ ਜੀ।
ਉਹ ਨਹੀਂ ਯਾਰ, ਮੈਂ ਤਾਂ ਗ੍ਰਹਿ ਦੀ ਗੱਲ ਕਰਦਾ ਪਿਆ।
ਹਾਂਜੀ। ਅੱਛਾ ਜੀ, ਅੱਛਾ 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 ਠੀਕ ਹੈ ਜੀ।
ਹਾਂ, ਕੋਈ ਨਹੀਂ, ਚੱਲ।
ਚੱਕ ਬਾਬਾ।
ਹੋ तुम्हें दिल लगी भूल जानी पड़ेगी,
ਜਾਣੀ ਪੜੇਗੀ
मोहब्बत की राहों में आकर तो देखो।
ਆ ਕਰਤੇ ਦੇਖੋ ਹੀ ਕੀ ਪੈ ਗਿਆ।
ਲੈ ਬੱਚਾ, ਹੱਥ ਦਿਖਾ। ਤੇਰੇ ਹੱਥ ਦੀਆਂ ਦੀਆਂ ਲਕੀਰਾਂ ਤਾਂ ਠੀਕ ਹੈ ਤੇ ਉਂਗਲਾਂ ਬੜੀ ਪਤਲੀਆਂ ਨੇ ਤੇਰੀਆਂ। ਗਾਂਹ ਨੂੰ ਹੈ ਬੇਬੇ, ਗਾਂਹ ਨੂੰ ਹੈ। ਹਾਂ, ਬਾਬੇ ਕੋਲ ਬਹਿ ਜਾ। ਤੇਰੀ ਪ੍ਰਮੋਸ਼ਨ ਤਾਂ ਮੈਨੂੰ ਲੱਗਦੀ ਨਹੀਂ ਹੈਗੀ ਆ।
ਹਾਂ ਬਾਬਾ ਜੀ।
ਬੱਚਾ, ਮੈਂ ਤੈਨੂੰ ਕੀ ਕਿਹਾ ਸੀ?
ਹਾਂ ਬਾਬਾ ਜੀ। ਠੀਕ ਹੈ ਜੀ।
ਧਿਆਨ ਰੱਖੋ ਇਸ ਗੱਲ ਤੇ।
ਹਾਂਜੀ ਹਾਂਜੀ।
ਹੂੰ। ਤੂੰ ਕਿਹੜੀ ਕੰਟਰੀ 'ਚ, ਬਾਹਰੋਂ ਕੰਟਰੀ ਤੋਂ ਆਈ ਆ?
ਹਾਂਜੀ।
ਆ ਕੈਨੇਡਾ ਜਾਂਦੀ ਜੀ ਆਹ ਵਾਲੀ।
ਅੱਛਾ, ਮੈਨੂੰ ਆ ਕੈਨੇਡਾ ਤੇ ਜਾਂਦੀ ਆ ਇਹ।
ਹੂੰ।
ਨਾ ਨਾ, ਕੈਨੇਡਾ ਨਹੀਂ ਆ।
ਨਹੀਂ ਬਾਬਾ ਜੀ, ਕੈਨੇਡਾ ਹੀ ਆ ਆਹ।
ਉਹ ਨਹੀਂ ਨਹੀਂ, ਇਹ ਤਾਂ ਬਲਾਡਾ।
ਉਹ ਨਹੀਂ ਨਹੀਂ ਬਾਬਾ ਜੀ, ਬਾਬਾ ਜੀ ਕੈਨੇਡਾ ਜਾਂਦੀ ਇਹ।
ਉਹ ਤੂੰ ਸਪੈਲਿੰਗ ਗਲਤ ਪੜ੍ਹ ਲੈ, ਬਲਾਡਾ ਇਹ।
ਉਹ ਸਪੈਲਿੰਗ ਨਹੀਂ, ਉਹ ਅੱਛਾ ਬਲਾਡੇ ਜੀ।
ਹਾਂ, ਬਲਾਡੇ ਜਾਂਦੀ ਆ ਤਾਂ।
ਅੱਛਾ ਅੱਛਾ ਜੀ।
ਆ ਹੈ, ਆ ਆ ਜਾਂਦੀ ਆ ਕੈਨੇਡਾ ਨੂੰ, ਆ ਜਾਂਦੀ। ਤੇਰਾ ਹੱਥ ਤਾਂ ਹੁਣ ਸਾਡੇ ਉਸਤਾਦ ਜੀ ਦੇਖਣਗੇ। ਹੱਥ ਬੜਾ ਸੋਹਣਾ ਤੇਰਾ।
ਬੜਾ ਸੋਹਣਾ ਜੀ, ਬੜਾ ਸੋਹਣਾ।
ਵੇ
ਨਾ ਬਾਬਾ ਜੀ, ਤੁਸੀਂ ਤਾਂ ਢੋਂਗ ਕਰਦੇ ਹੋਗੇ, ਮੈਨੂੰ ਨਹੀਂ ਯਕੀਨ ਹੈਗਾ ਤੁਹਾਡੇ ਤੇ।
ਟੋਂਗ ਨਹੀਂ ਕਰਦੇ ਬੱਚਾ।
ਨਹੀਂ ਬਾਬਾ ਜੀ।
ਤੇਰੇ ਹੱਥ ਨੂੰ ਦੇਖ ਕੇ ਮੈਂ ਸੋਹਣਾ ਬਹੁਤ ਬਹੁਤ ਕੁਝ ਲਿਖਿਆ ਤੇਰੇ ਹੱਥ 'ਚ।
ਉਹ ਨਹੀਂ ਨਹੀਂ ਬੀਬੀ, ਬਾ- ਬਾਬਾ ਬਹੁਤ ਜਾਣੇ ਜਾਣਾ ਹੈ।
ਤੁਸੀਂ ਹੱਥ ਦੇਖਣਾ ਦੇਖੋ, ਇਹ ਬਦਤਮੀਜ਼ੀਆਂ ਨਹੀਂ ਕਰਨੀ ਹੈਗੀਆਂ ਗੇ।
ਉਹ ਬੜਾ ਜਾਣੀ ਜਾਣਾ ਇਹ ਬਾਬਾ ਸਾਡਾ।
ਨਹੀਂ, ਮੈਂ ਨਹੀਂ ਦਿਖਾਉਣਾ।
ਸਾਡੇ ਉਸਤਾਦ ਜੀ ਆ ਗਏ ਨਾ, ਉਸਤਾਦ ਜੀ ਉਹ ਗਏ ਦੂਰ ਦੀ
ਇਹ ਤੂੰ ਬਿਨਾ ਭੰਗੜਾ ਕਰਾ ਦਿੰਦਾ ਹੈ।
ਲਿਆਓ ਤੁਹਾਡੇ ਉਸਤਾਦ ਨੂੰ, ਕੌਣ ਨੇਗੇ ਉਹ?
ਯਾਤਰਾ ਕਰਨ ਗਏ, ਦੂਰ ਦੀ।
ਲੈ ਕੇ ਆਓ ਉਹਨਾਂ ਨੂੰ, ਕੌਣ ਨੇ ਉਹ?
ਉਹ ਆਈ ਜਾਂਦੇ, ਯਾਤਰਾ ਕਰਨਗੇ ਦੂਰ ਦੀ, ਉਹ ਪਹਾੜਾਂ ਦੀ ਉੱਥੋਂ ਆ ਰਹੇ ਨੇ।
ਇਹ ਹਿਮਾਚਲ ਦੀ ਕਰਕੇ ਆਇਆ ਹੈ। ਬਾਬਾ ਉਹ ਸ਼ਿਮਲੇ ਦੀ ਕਰਕੇ ਆਊ।
ਅੱਛਾ, ਬਾਬੇ ਬੁਲਾਉਣਾ ਬਾਬੇ ਨੂੰ।
ਬੁਲਾਓ ਨਾ ਫਿਰ ਤੁਹਾਡੇ ਬਾਬੇ ਨੂੰ, ਕਿਹੜਾ ਬਾਬਾ ਤੁਹਾਡਾ?
ਮੈਂ ਅੰਤਰ ਧਿਆਨ ਹੁੰਨਾ ਤੇ ਬਾਬੇ ਨਾਲ, ਆਪਣੇ ਉਸਤਾਦ ਜੀ ਨਾਲ ਕਰਦਾ ਮੈਂ ਗੱਲ।
ਕਰੋ ਜੀ ਕਰੋ।
दूल्हे का सेहरा सुहाना लगता है,
लगता है दूल्हे का सेहरा सुहाना लगता है, लगता है, लगता है, लगता है, लगता है, लगता है।
हाँ। ਓਏ ਬੱਚਾ ਬਸ।
ਹਾਂਜੀ।
ਉਸਤਾਦ ਜੀ ਆ ਨਮਸਕਾਰ, ਜੈ ਹੋ ਉਸਤਾਦ ਜੀ, ਜੈ ਹੋ, ਜੈ ਹੋ ਨਿਰਾਲੇ ਬਾਬਾ।
ਜੈ ਹੋ, ਜੈ ਪਪਾ ਦੀ।
ਬਾਬਾ ਜੀ, ਤੁਸੀਂ ਮੇਰੀ ਗੱਲ ਸੁਣ ਰਹੇ ਹੋ? ਅੰਤਰ ਧਿਆਨ ਹੋ ਕੇ ਕਿਸੇ ਨੂੰ ਪਤਾ ਨਾ ਲੱਗੇ। ਆਇਓ, ਜਲਦੀ ਆਇਓ, ਤੁਹਾਡੇ ਚੇਲੇ ਤੇ ਕਸ਼ਟ ਆਏ ਪਏ ਨੇ, ਜਲਦੀ ਆਇਓ।
ਆ ਗਏ?
ਕਿੱਥੋਂ ਆਣ?
ਵਾਹ ਜੀ ਵਾਹ, ਜਾਓ ਨਿਰਾਲੇ ਬਾਬੇ ਦੀ।
ਕਿੱਥੋਂ ਆ ਗਏ ਜੀ? ਕਿੱਥੋਂ ਆ ਗਏ ਜੀ?
ਦਿਲ ਦਿੱਤਾ ਨੀ ਸੀ ਠੋਕਰਾਂ ਲਵਾਉਣ ਵਾਸਤੇ, ਦਿਲ ਦਿੱਤਾ ਨੀ ਸੀ ਠੋਕਰਾਂ ਲਵਾਉਣ ਵਾਸਤੇ। ਬਾਬਾ ਜੀ, ਉਸਤਾਦ ਜੀ ਆ ਰਹੇ ਨੇ, ਹੁਣੀ ਪੁੱਛਣ ਵਾਲੇ। ਬੱਚਾ ਬੈਠੋ ਤੁਸੀਂ।
ਠੀਕ ਹੈ ਬਾਬਾ ਜੀ।
ਲਓ ਜੀ ਬੱਚਾ।
ਉਹ ਢੋਲਕ ਮਾਸਟਰ, ਬਾਬੇ ਨੂੰ ਲੈ ਕੇ ਚੱਲ ਜਾ।
ਜਾਓ, ਬਾਬਾ ਜੀ ਆ ਰਹੇ ਨੇ।
ਮੇਰੀ ਗੱਲ ਸੁਣ, ਬਾਬੇ ਵਾਸਤੇ ਖਾਣ ਪੀਣ ਦਾ ਇੰਤਜ਼ਾਮ ਕਰਕੇ ਆਈ।
ਬਾਬਾ ਕੀ ਖਾਊਗਾ?
ਮਾਰੀ ਐਂਟਰੀ ਯਾਰ, ਦਿਲ ਵਿੱਚ ਵੱਜੀ ਘੰਟੀ ਯਾਰ।
Ton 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 ton
हाँ, तुमने मारी एंट्रिया, दिल में बाजी घंटियां रे टन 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 टन। तुमने मारी एंट्रिया, दिल में बाजी घंटियां रे टन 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 टन।
Ton ton.
ਆ ਗਏ, ਪਹੁੰਚ ਗਏ ਨਿਰਾਲਾ ਬਾਬਾ ਜੀ, ਪਹੁੰਚ ਗਏ। क्या रूप है ਨਿਰਾਲੇ ਬਾਬੇ ਦਾ, ਨਿਰਾਲੇ ਬਾਬੇ ਦਾ ਕਿਆ ਰੂਪ ਹੈ, ਵਾਹ, ਕਿਵੇਂ ਲਸ਼ਕਦਾ ਆਉਂਦਾ ਰੂਪ ਹੈ।
ਬਾਬੇ ਕਰਾਓ ਦਰਸ਼ਨ ਸਾਨੂੰ ਵੀ।
ਕਿਆ
ਬਾਬਾ ਜੀ।
ਤੁਹਾਨੂੰ ਬਾਬਾ ਜੀ, ਤੁਹਾਡੇ ਚਰਨ ਕਿੱਥੇ? ਗੁਰੂ ਜੀ।
ਬਾਬਾ ਜੀ, ਦਰਸ਼ਨ ਕਰਾਓ ਸਾਨੂੰ ਵੀ ਜੀ।
ਉਹ ਬੱਚਾ, ਤੁਸੀਂ ਹਜੇ ਬਹੁਤ ਛੋਟੇ ਹੋ, ਤੁਹਾਨੂੰ ਹਜੇ ਤਪੱਸਿਆ ਕਰਨੀ ਪੈਣੀ ਆ।
ਚਲੋ ਤੁਸੀਂ ਇੱਥੇ ਉਹ ਕਰਦੇ ਸੀਗੇ, ਪਹਿਰੇ ਤੋਂ ਲਾਉਂਦੇ ਸੀ ਬਾਬਾ ਜੀ ਦੇ ਇੱਥੇ ਚਰਨਾਂ ਆ ਗਏ।
ਚਰਨ ਸਪਸ਼ਟ ਕਰਦੇ ਸੀ।
ਚਰਨ ਸਪਸ਼ਟ ਕਰ, ਅੱਖਾਂ ਬੰਦ ਕਰਕੇ ਕਰੋ ਜੀ।
ਉਹ ਕਰ ਦਿੰਦੇ ਆ।
ਅੱਖਾਂ ਬੰਦ ਕਰਕੇ ਕਰੋ ਜੀ। ਇੱਥੋਂ ਲੈ ਕੇ ਆਇਓ।
ਬਾਬਾ ਕਿੱਧਰ ਲੁੱਕ ਗਿਆ?
ਚਲੋ ਚਲੋ ਚਲੋ।
ਉਹ ਲੱਗਦਾ ਨਿਰਾਲਾ ਬਾਬਾ ਨੂੰ।
ਉਹ ਤੁਸੀਂ ਚਲੋ, ਚਰਨ ਦਾ ਸਪਸ਼ਟ ਕਰੋ, ਇੱਥੇ ਕਰਦੇ ਸੀ।
ਇੱਥੇ ਕਰ ਦੋ।
ਉਹ ਕਰਦੇ ਸੀ, ਕਰੋ ਤਾਂ- ਉਹ ਕਰੋ।
ਹਟ ਜਾ, ਧਿਆਨ ਨਹੀਂ ਮਾਰਨਾ। ਬਾਬਾ ਇਹ ਬਾਬਾ ਇਹ ਪਿਸ਼ਾਬ ਕਰ ਗਿਆ, ਧਿਆਨ ਨਹੀਂ।
ਬਾਬਾ ਜੀ, ਕਰੋ ਤਾਂ ਸਹੀ। ਓ ਹੋ ਹੋ ਹੋ।
ਅੰਦਰ ਵਾਲੀ ਗੱਲ ਹੈ, ਅੰਦਰ ਵਾਲੀ।
ਕੋਈ ਨਹੀਂ, ਇਹ ਤਾਂ ਰੱਬ ਵੀ ਨਹੀਂ ਰੋਕ ਸਕਦਾ ਜੀ।
ਆਹ ਕੀ ਬਾਤ ਹੈ, ਬਾਬਾ ਜੀ ਨੇ ਹੱਥ ਧੋਲੇ, ਉਹ ਹੱਥ ਧੋਲੇ ਬਾਬਾ ਜੀ ਨੇ। ये झील सी नीली आंखें, आंखों का रंग है गहरा, तारीफ करूं क्या उसकी जिसने
ਤੁਝੇ ਬੁਲਾਇਆ।
जय हो। ਆ ਗਏ, ਆ ਗਏ, ਆ ਗਏ, ਆ ਗਏ ਮੇਰੇ।
ਬਾਬਾ ਜੀ ਆ ਗਏ, ਬਾਬਾ ਜੀ, ਮੈਂ ਗਾਣਾ ਗਾਣਾ। ਆਜ ਮੇਰੇ ਪੀਆ ਘਰ ਆਵੇਂਗੇ, ਆਜ ਮੇਰੇ
ਉਹ ਢੋਲਕੀ ਵਾਲਾ ਆਪਣਾ ਗਿਆ ਚੇਲਾ ਬਾਬੇ ਨੂੰ ਲੈਣ।
ਆਵੇਂਗੇ, ਜੋਤ ਜਗਾਓ, ਆੜੀ ਜਗਾਓ, ਆਜੋ ਆਜੋ।
ਬਸ ਬੱਚਾ, ਬਸ ਬਸ ਬਸ। ਆ ਗੁੱਸਾ ਆ ਜੂ ਬਾਬਿਆਂ ਨੂੰ।
ਹਾਂ, ਭੁੱਲ ਗਿਆ ਬਾਬਾ ਜੀ। ਆਏ ਬਾਬਾ ਜੀ।
ਜੈ ਹੋ ਬਾਬਿਆਂ ਦੀ ਜੈ, ਨਿਰਾਲਾ ਬਾਬਾ ਕੀ ਜੈ।
ਜੈ ਹੋ ਪੱਪਾ ਸਵਾਮੀ ਦੀ।
ਬਾਬਾ ਜੀ, ਬਾਬਾ ਜੀ, ਤੁਹਾਡੇ ਚਰਨ ਕਿੱਥੇ ਹੈ ਭਾਬੀ ਜੀ?
ਬਾਬਾ ਜੀ ਆਸ਼ੀਰਵਾਦ ਦਿਓ ਜੀ, ਆਸ਼ੀਰਵਾਦ ਦਿਓ ਬਾਬਾ ਜੀ।
ਉਹ ਚੱਲ ਬਾਬਾ ਜੀ ਦੀ, ਬਾਬਾ ਜੀ, ਬਾਬਾ ਜੀ, ਬਾਬਾ ਜੀ, ਬਾਬਾ ਜੀ ਬਿਰਾਜਮਾਨ, ਬਿਰਾਜਮਾਨ, ਬਿਰਾਜਮਾਨ।
ਗੀਤਾ ਭੈਣ ਜੀ ਬੈਠੋ ਜੀ, ਬੈਠੋ
ਬਾਬਾ ਜੀ ਬੈਠੋ।
ਬੈਠੋ ਜੀ, ਬੈਠੋ, ਤੁਮ ਵੀ ਨਾ ਛੇੜਿਓ। ਬੈਠੋ ਬੈਠੋ।
ਹੋਰ ਬਾਬਾ ਜੀ, ਯਾਤਰਾ ਕਿਵੇਂ ਰਹੀ ਤੁਹਾਡੀ?
ਬਾਬੇ ਨੇ ਮੂੰਹ ਧਾਰਿਆ ਬਹਿ ਕੇ
ਸੂਰਾ ਵਾਹ ਵਾਹ ਉਸਤਾਦ ਜੀ।
ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ ਬੋਟੀ,
ਬਣ ਕੇ ਰਹੂੰਗੀ ਸਾਜਣਾ ਮੈਂ ਤੇਰੇ ਦਿਲ ਵਿੱਚ ਕੋਠੀ।
ਰਹੂੰਗੀ ਸਾਜਣਾ ਮੈਂ ਤੇਰੇ ਜਿਗਰ ਦੀ।
ਜੀਟੀ ਰੋਡ ਤੇ ਸੋਹਣਿਆ ਵੇ ਪਾ ਦੇ ਰੰਗਲੀ ਕੋਠੀ।
ਹਾ ਜੀਟੀ ਰੋਡ ਤੇ ਪਾ ਦੇਵੇ ਰੰਗ ਰੰਗਲੀ ਕੋਠੀ।
ਓਏ ਜੀ
ਈ ਈ ਈ ਈ ਈ। ਵਾਹ ਕਿਆ ਆਵਾਜ਼ ਹੈ, ਵਾਹ ਉਸਤਾਦ ਜੀ। ਉਹ ਮੈਨੂੰ ਚਿੱਲਾ ਕੋਲ ਬਠਿੰਡੇ ਕੋਠੀ ਪਾ ਦੇਵੇ ਮਈਆ,
ਮੈਂ ਚਿੱਲਾ ਕੋਲ bathinda ਕੋਠੀ ਪਾ ਦੇ ਵੇ ਮਾਈਆ,
ਉਹ ਮੈਨੂੰ ਚਿੱਲਾ ਕੋਲ ਬਠਿੰਡੇ ਕੋਠੀ ਪਾ ਦੇਵੇ ਮਈਆ।
ਮੈਨੂੰ ਚਿੱਲਾ ਕੋਲ bathinda ਕੋਠੀ ਪਾ ਦੇ ਵੇ ਮਾਈਆ।
ਤੇਰੀ ਵੀ ਆਵਾਜ਼ ਆਵਾਜ਼ ਮੈਂ ਕਿਹਾ ਜਮਾ।
ਬਾਲੇ ਸੁਰ ਲੱਗਦੇ ਆ ਇਹਦੇ। ਜੈ ਹੋ ਨਿਰਾਲੇ ਬਾਬੇ ਦੀ
ਜੈ ਹੋ ਪਾਪਾ ਸਵਾਮੀ ਦੀ
ਯਾ ਪੱਪਾ ਸਵਾਮੀ ਦੀ
ਜੈ। ਮਾਇਆ ਮੂੰਹ ਆਈ ਨਹੀਂ ਅੱਜ, ਕਿਵੇਂ ਮੰਦਾ ਕਰੀ ਬੈਠੇ ਹੋ?
ਜੈ।
ਮਾਇਆ ਜੀ ਉਹ
ਖੜ ਜਾ, ਮੈਂ ਦੇਖਦਾ। ਬੈਂਕਾਂ 'ਚ ਵੀ ਘੱਟ ਹੈ।
ਬੈਂਕ ਚ ਬਾਬਾ ਜੀ ਉਹ ਇਕੱਤੀ ਮਾਰਚ ਟੱਪੇ ਨਾ ਹੋਣਾ।
ਮਾਇਆ ਘੱਟ ਹੈ ਜੀ, ਮਾਇਆ ਘੱਟ ਜੀ ਬੈਂਕ।
ਉਹ
ਆਹਾ
ਪਹਾੜਾਂ 'ਚ ਸਿੱਕ ਐ ਸੋ ਰਹੇ। ਚਲੋ ਬਈ,
ਅੱਛਾ।
ਕੱਢੋ ਜੀ ਫਿਰ, ਕੱਢੋ, ਕਿੱਥੋਂ ਕੱਢਦੇ ਹੋ? ਕੱਢੋ ਬਾਬਾ ਜੀ ਸੁਰ ਕੱਢੋ।
ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜੂ, ਜਿੱਥੇ ਸਾਰੀ ਦੁਨੀਆ ਛੱਡੀ ਤੇਰੇ ਬਿਨ ਵੀ ਸਰ ਜਾਊ।
ਦੁਨੀਆ ਛੱਡੀ
ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ
ਦੋ
ਬਣ ਨਹੀਂ ਰਹੀ ਗੱਲ, ਨਹੀਂ ਬਣ ਰਹੀ ਗੱਲ, ਨਹੀਂ ਬਣ ਰਹੀ।
ਕਰ ਜੂ।
ਬਾਜੇ ਤੇ ਆ ਜਲਦੀ, ਬਣ ਨਹੀਂ ਬਣ ਰਹੀ। ਬਾਜੇ ਤੇ ਆ ਜਾ ਜਲਦੀ, ਛੱਡ ਦੇ ਤੁੰਬਾ ਤਾਂਬਾ।
ਬਾਜਾ ਮੈਂ ਤੂੰ ਢੋਲ ਕਿਤੇ ਆ ਮੇਰਾ,
ਉਹ ਛੱਡ ਦੇ ਤੁੰਬੀ ਦਾ ਖਹਿੜਾ, ਤੁੰਬੀ ਕੀ ਤੂੰ ਛੱਡ ਦੇ ਇਹਦਾ ਖਹਿੜਾ ਯਾਰ। ਲਾ ਦੇ
ਉਹ ਢੋਲ ਕਿਤੇ ਆਇਆ ਬਾਜਾ ਛੱਡ ਦੇ, ਢੋਲ ਕਿਤੇ ਆ।
ਲਾ ਦੇ ਲਾ ਦੇ ਲਾ ਦੇ ਲਾ ਦੇ ਲਾ ਦੇ।
ਬਾਬਾ ਜੀ ਚੇਲੀ ਬਣਾ ਚੇਲੀ ਮੈਂ ਗੱਡੀ ਅੱਗੇ ਗੱਡੀ
ਤੀਜੇ ਸੁਰ ਤੇ ਲਿਆ ਥੱਤੇ ਤੀਜੇ
ਓ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ,
ਲੈ ਕੇ ਰਨ ਬੋਤਲ ਵਰਗੀ, ਓਹ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ।
ਓ ਚੱਕ ਲੋ ਰੱਬ ਦਾ ਨਾਂ ਲੈ ਕੇ ਰਨ ਬੋਤਲ ਵਰਗੀ।
ਬਸ ਲਿਆ ਗੁੱਡੀ ਹੱਥ।
ਕੈਨੇਡਾ ਜਾਣਾ?
ਹਾਂਜੀ ਬਾਬਾ ਜੀ।
ਅਮਰੀਕਾ ਤੋਂ ਆਈ ਆ?
ਹਾਂਜੀ।
ਪੱਕੀ ਨਹੀਂ ਹੋਈ?
ਹਾਂਜੀ ਬਾਬਾ ਜੀ।
ਚੱਕ ਲੈ।
ਬਾਬਾ।
ਜੈ ਹੋ ਪੱਪਾ ਸਵਾਮੀ ਦੀ।
ਮਾਈਆ ਮੈਨੂੰ ਯਾਦ ਆਮਦਾ, ਸੁਣ ਚਰਖੇ ਦੀ ਮਿੱਠੀ
ਮਿੱਟੀ ਗੂ।
ਜੈ ਹੋ ਪੱਪਾ ਸਵਾਮੀ ਦੀ।
ਜੈ ਨਿਰਾਲੇ ਬਾਬੇ ਦੀ।
ਲਿਆ, ਇੱਕ ਛੋਟਾ ਜਿਹਾ ਉਪਾਅ ਕਰਨਾ।
ਆਏ ਹਾਏ ਹਾਏ ਹਾਏ।
ਕੈਨੇਡਾ ਜਾਣਾ ਕਿ ਅਮਰੀਕਾ ਜਾਣਾ?
ਆ ਸਦਕੇ ਬਾਬਾ ਜੀ।
ਕੈਨੇਡਾ ਜਾਣਾ, ਨੌਕਰੀ ਛੱਡ ਦੇ।
ਆ
ਮਾਨਤਾ ਨਹੀਂ, ਅਮਾਨਤਾ ਨਹੀਂ, ਅਮਾਨਤਾ ਨਹੀਂ, ਦਿਲ ਹੈ ਕਿ ਮਾਨਤਾ ਨਹੀਂ।
ਕਿ ਮਾਨਤਾ ਨਹੀਂ।
ਹਾਂਜੀ
ਓਏ ਓਏ ਓਏ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਪੈਸੇ ਹੈ ਨਹੀਂ ਆਪਣੇ ਕੋਲ, ਕਿੱਥੋਂ ਇਲਾਜ ਕਰਾਉਂ ਤੇਰਾ ਮੈਂ?
ਉਸਤਾਦ ਜੀ,
ਉਹ ਐਕਸਰਾ ਕਰਾਉਣਾ ਬਾਬਾ ਜੀ।
ਬਲਗਮ ਜੰਮੀ ਪਈ ਹੈ ਜੀ ਇਹਨਾਂ ਦੇ।
ਬਲਗਮ ਵੀ ਕੱਢ ਦਾਂਗੇ ਮਿੱਠੇ। ਮੈਂ ਨਾ ਵਿੱਚੋਂ ਵਿੱਚੋਂ
ਓਏ ਬਾਬਾ ਜੀ, ਪਿਆਰ ਨਾਲ ਕਰਿਓ ਫਿਰ।
ਉਹ ਮਿੱਠਾ ਤਾਂ ਮੈਂ
ਬਾਲਾ ਮਿੱਠਾ ਪਾਓ ਬਾਲਾ। ਮਿੱਠੇ ਮਿੱਠੇ ਬਾਬਾ ਜੀ,
ਆਇਆ।
ਬਾਬਾ ਜੀ, ਉਸਤਾਦ ਜੀ, ਧਿਆਨ ਨਾਲ,
ਬਾਬਾ ਜੀ ਸਾਡੇ ਮਿੱਠੇ।
ਓਏ ਪੱਪਾ
ਜਵਾਕ ਬੈਠੇ ਨੇ।
ਚਲੋ ਜੀ।
ਸਵਾਮੀ ਦੀ ਆਂਦੇ।
bathinda ਬੀਕਾਨੇਰ ਹੋ ਗਿਆ ਜਦੋਂ ਬੱਸ 'ਚ ਉਤਰ ਗਈ ਤੂੰ।
ਓਏ ਤੂੰ ਤੇਰੀ bathinda ਬੀਕਾਨੇਰ ਬਾਚੂ ਤੇਰੀ bathinda ਬੀਕਾਨੇਰ ਹੋ ਗਿਆ।
bathinda ਬੀਕਾਨੇਰ ਹੋ ਗਿਆ ਜਦੋਂ ਬੱਸ 'ਚ ਉਤਰ ਗਈ ਤੂੰ। bathinda ਬੀਕਾਨੇਰ ਹੋ ਗਿਆ।
ਮੈਂ ਬਾਬੇ ਦਮ ਲੈ
ਮਾਇਆ ਦੀ ਦਿੱਕਤ ਆਪਣੇ ਵੀ ਹੈ।
ਮੈਂ ਤਾਂ ਉਹ ਜਾਂਦੀ ਜੀ ਹੁਣੇ ਗਈ ਹੈ ਜੀ ਇੱਥੋਂ।
ਹੱਥ ਦਿਖਾ ਤੇਰਾ, ਤੇਰਾ ਹੱਥ ਦਿਖਾ।
ਲਓ ਜੀ ਬਾਬਾ ਜੀ, ਲਓ ਜੀ।
ਅੱਜ ਬਾਬੇ ਖੁਸ਼ ਆ ਪੂਰੇ।
ਅੱਛਾ ਜੀ, ਉਹ ਮਾਇਆ।
ਜੈ ਹੋ ਬਾਪਾ ਦੀ। ਕੀ ਹੋ ਗਿਆ ਬਾਬਾ ਜੀ?
ਹੈ ਨਹੀਂ ਕੰਮ ਦਾ ਤੂੰ
ਮੈਨੂੰ ਐ ਲੱਗਦਾ ਬਾਬਾ ਜੀ ਕੰਮ ਦਾ ਹੈ ਨਹੀਂ। ਚੱਕ ਲੈ ਬਾਬਾ।
ਚਾਚਾ ਜੀ ਆਹ।
ਬਾਹਲਾ ਲੇਟ ਚੱਕਦੇ ਹੁੰਦਾ। ਮੈਂ ਚੱਲਿਆ।
ਦਿਲ ਤੋਂ ਪਾਗਲ ਹੈ ਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਜਦੋਂ ਮੈਂ ਕਹਿੰਦਾ ਚੱਕ ਦੇ ਤੇ ਨਾਲ ਹੀ ਨਾਲ ਚੱਕ ਦਿਆ ਕਰੋ,
ਹਾਂਜੀ ਬਾਬਾ ਜੀ, ਠੀਕ ਹੈ ਜੀ ਬਾਬਾ ਜੀ,
ਠੀਕ ਹੈ ਬਾਬਾ ਜੀ।
ਠੀਕ ਹੈ?
ਚੱਕ ਦੋ ਫਿਰ। ਕਹੋ ਕਹੋ ਫਿਰ ਹੁਣੇ ਕਹੋ, ਹੁਣ ਕਹੋ, ਹੁਣ ਕਹੋ ਚੱਕ ਦੇ।
ਚੱਲ ਹਟ ਜਾ।
ਕਹੋ ਬਾਬਾ ਜੀ ਚੱਕ ਦੇ।
ਲੈ ਪਹਿਲਾਂ ਪਹਿਲਾਂ ਛੋਟੇ ਸੁਰ ਤੇ ਆਉਣ ਦੇ, ਤੀਜੇ ਤੇ ਲੈ ਜਾ, ਤੀਜੇ ਤੇ।
ਬਾਬਾ ਜੀ ਤੁਸੀਂ ਕਹੋ ਚੱਕ ਦੇ, ਇਸ਼ਾਰਾ ਕਰਕੇ ਦੋ ਚੱਕ ਦੇ,
ਇੱਕ ਮਿੰਟ, ਇੱਕ ਮਿੰਟ, ਤੀਜੇ ਤੇ ਲੈ ਜਾ। ਗਾਣਾ ਗਾਣਾ, ਇੱਕ ਮਿੰਟ ਮੈਂ ਦੱਸਦਾ, ਗਾਣਾ ਆਉਣ ਦੇ।
ਇਸ਼ਾਰਾ ਕਰਕੇ ਕਹੋ ਚੱਕ ਦੇ।
ਗਾਣਾ ਲਾ ਦੇ, ਗਾਣਾ ਲਾ ਦੇ।
ਉਹ ਤੁਸੀਂ ਕਹੋ ਚੱਕ ਦੇ।
ਉਹ ਮੈਂ ਕਹਿੰਦਾ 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 ਗਾਣਾ ਲਾ ਦੇ।
ਦਿਲ ਤੋਂ ਪਾਗਲ ਹੈ, ਦੋ ਘੜੀਆਂ ਰੋ ਕੇ ਚੁੱਪ ਕਰ ਜਾਓ।
ਕੜੀਆਂ ਰੋਕੇ ਚੁੱਪ ਕਰ ਏ ਚੱਕ
ਚੱਕ ਦੇ।
ਦਿਲ
ਦੇ।
ਉਹ ਸਾਲਾ ਇਹਨੂੰ ਨਹੀਂ ਚੱਕਣੀ ਓਏ।
ਦਿਲ ਤੋਂ ਪਾਗਲ ਹੈ।
ਦੋ ਘੜੀਆਂ ਰੋਕੇ ਚੁੱਪ ਕਰ ਜੂ।
ਥੱਕ ਗਿਆ ਬਾਬਾ ਜੀ, ਬਹਿ ਥੋੜੇ ਤੇ ਦਮ ਲਾ ਲਓ, ਇੱਥੇ ਤੇ ਬਹਿ ਜਾਓ।
ਜੈ ਪੱਪਾ ਸਵਾਮੀ ਦੀ।
ਚੱਲ ਖੜਾ ਹੋ, ਨੱਚ।
ਆ ਜੈ ਬਾਬਾ, ਜੈ ਬਾਬਾ ਦੀ ਜੈ ਹੋ।
ਬਾਬਾ ਜੀ, ਤੁਹਾਡੀ ਚੇਲੀ ਹੈ ਜੀ ਇਹ? ਚੇਲੀ ਜੀ?
ਇਹਦੇ ਕਣੀ ਨਾ ਝਾਕੀ ਕਾਕਾ।
ਨਹੀਂ, ਮੈਂ ਕੀ ਚੇਲੀ ਹੈ ਜੀ।
ਲਓ ਜੀ।
ਨਾਇਕ ਹੂੰ ਮੈਂ।
ਉਸਤਾਦ ਜੀ।
ਹਾਏ ਨਾਇਕ
ਮੈਂ ਬੜਾ ਦੁਖਦਾਇਕ ਹੂੰ ਮੈਂ।
ये प्यारी क्या तुझको क्या खबर, बस यार नफरत के लायक हूँ मैं।
ਟਿਸ਼।
नायक नहीं खलनायक हूँ मैं।
ਬਸ ਆਹ ਚੱਲਣ ਦੇ ਹੁਣ, ਬਾਬਾ ਜੀ ਆਪ ਹੀ ਗਾਣਗੇ ਹੁਣ ਦੇਖੀ।
ਸੁਣਾਓ ਜੀ ਫਿਰ।
ਹੋ ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ, ਰੱਬ ਸਾਡੇ ਜੇ ਬਣਾਏ ਕਿੰਨੇ ਹੋਰ ਦੱਸ ਜਾ। ਰੱਬ ਦੇ ਸਮਾਨ ਸਾਨੂੰ ਕਹਿਣ ਵਾਲੀਏ,
ਰੱਬ ਸਾਡੇ ਜੇ ਬਣਾਏ ਕਿੰਨੇ ਹੋਰ, ਕਿੰਨੇ ਹੋਰ, ਕਿੰਨੇ ਹੋਰ
ਹੋਰ ਦੱਸ ਜਾ ਨੀ।
ਮੇਰੀ ਗੱਲ ਸੁਣ ਓਏ।
ਹਾਂਜੀ।
ਆਹ ਇੱਕ ਵੀ ਨਹੀਂ ਆਇਆ ਅੱਜ। ਰੁਪਿਆ ਦਸ ਹਜ਼ਾਰ ਲੈਣਾ ਤੁਹਾਡੇ ਤੋਂ ਮੈਂ।
ਆਨਲਾਈਨ ਆ ਰਾ, ਆਨਲਾਈਨ।
ਆਨਲਾਈਨ ਵੀ ਇਹਦੇ ਚ ਕੋਈ ਰੱਖ, ਭੂਖ ਵੀ ਖਤਮ ਹੋਣ ਵਾਲੀ ਹੈ।
ਉਹ ਤੂੰ ਪਤਾ ਬਾਬਾ ਜੀ, ਆ ਚੇਲੀ ਨਵੀਂ ਰੱਖੀ ਆ।
ਬੈਠੋ ਬੈਠੋ ਬਾਬਾ ਜੀ।
ਲਈ ਕੋਈ ਠੰਡਾ ਠੰਡਾ। ਸ਼ਮਾ ਬਾਬਾ ਜੀ, ਸ਼ਮਾ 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 ਕਰੋ, ਸ਼ਮਾ।
ਓਏ ਬਾਬਾ ਜੀ, ਸ਼ਰਬਤ ਲਿਆਓ।
ਭੁੱਖ ਲੱਗੀ ਆ ਬਾਬਿਆਂ ਨੂੰ, ਭੁੱਖ।
ਛਿੱਤਰ ਖਾ ਲਓ ਫਿਰ।
ਬਾਬੇ
ਬਾਬੇ ਚੱਪਲਾਂ ਪਈਆਂ, ਚੱਪਲਾਂ।
ਛਿੱਤਰ ਖਾ ਲਓ।
ਚੱਪਲਾਂ ਪਈਆਂ।
ਛਿੱਤਰ ਤਾਂ ਅਸੀਂ ਪਿਛਲੇ ਪਿੰਡੋਂ ਖਾ ਕੇ ਆਏ ਆ, ਤੂੰ ਸਾਨੂੰ ਕੁਛ
ਓ ਬਾਬਾ ਜੀ, ਸ਼ਾਂਤ ਰਹੋ।
ਬਾਬੇ ਤੁਹਾਡੇ ਕੰਮ
ਓਏ ਆਪਣੇ ਬੰਦੇ ਆ।
ਬੰਦੇ ਤਾਂ ਹੈ ਬਾਬਾ ਜੀ।
ਬਾਬੇ, ਇਹ ਚੇਲੀ ਦੇ ਵੀ ਪਵਾ ਕੇ ਛਿੱਤਰ।
ਨਹੀਂ ਨਹੀਂ, ਇਹਨੇ ਮੇਰੇ ਪਵਾਏ ਆ।
ਮੁੜ ਕੇ ਗੱਲਾਂ ਹੋ ਜਾਂਦੀਆਂ।
ਅੱਛਾ ਜੀ, ਫੇਰ ਠੀਕ ਹੈ ਜੀ।
ਇਹ ਛਿੱਤਰ ਖਾ ਕੇ ਤਾਂ ਬਾਬਾ ਬਣਿਆ ਇਹ।
ਅੱਛਾ ਜੀ।
ਜੈ ਨਿਰਾਲੇ ਬਾਬੇ ਦੀ।
ਮੈਂ ਤਾਂ ਫਿਰ ਬਾਬੇ ਧੁੰਬੀ ਤੇ ਠੀਕ ਹੈ ਜੀ, ਆਪਾਂ ਇੰਨੇ ਬਾਬੇ ਬੂਬੇ
ਤੈਨੂੰ ਤੂੰ ਵੀ ਛੱਡ ਬਾਜੇ ਤੇ ਹੀ ਪਾ ਦਾਂਗੇ।
ਆਏ ਹਾਏ।
ਨਹੀਂ ਜੀ।
ਬਾਬਾ ਜੀ,
ਤੁਸੀਂ ਤਾਂ ਜਿੱਥੇ ਮਰਜ਼ੀ ਬਿਠਾ ਦਿਓ, ਅਸੀਂ ਤਾਂ ਉੱਥੇ ਬਹਿ ਜਾਂਗੇ।
ਇਹਨੂੰ ਤੋਰੋ।
ਕਮਲਿਆ।
ਬਾਬਾ ਜੀ, ਇਹ ਹੈਗੀ ਥੋੜੀ ਪੁਲਿਸ ਮੁਲਾਜ਼ਮ, ਅਹ, ਜਿਹੜੀ ਕੈਨੇਡਾ ਦੀ ਪੁਲਿਸ ਮੁਲਾਜ਼ਮ ਹੈ ਨਾ, ਇਹ ਉਸ 'ਚ ਭਰਤੀ ਹੈ।
ਹਾਂ,
ਨਾਲ ਮੜਾ
ਤੇਰੇ ਪਿੱਛੇ ਬੁਲਟ ਵੇਚਦਾ।
ਨਾਲ ਮੈਂ ਕਿਹਾ
ਬੀਬੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਖੜੀ ਹੋ, ਖੜੀ ਹੋ।
ਚਾਹ ਪਾਣੀ ਲਈ ਜੀ?
ਚਲੋ ਜਾਓ, ਹੋ ਜਾਊਗਾ ਕੰਮ ਤੁਹਾਡਾ।
ਉਹ ਮੇਰੀ ਗੱਲ ਸੁਣੋ।